ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਮੈਂ ਹਰਪ੍ਰੀਤ ਕੌਰ Gurmehar boutique ਤੋਂ ਤੁਹਾਡੇ ਲਈ ਨਵੇਂ ਤੇ ਨਵੇਂ ਸਟਾਕ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਉਹ ਰਹੂਗੀ ਜੀ ਵਰਕ ਵਾਲੇ ਸੂਟ, ਪਰ ਇਹਨਾਂ ਦੇ ਵੀ ਉੱਤੇ ਵੀ ਤੁਹਾਨੂੰ ਥੋੜਾ ਜਿਹਾ ਇੱਕ ਆਫਰ ਦੇਵਾਂਗੇ ਆਪਾਂ। ਪਹਿਲਾਂ ਵੀ ਆਪਾਂ ਭੈਣਾਂ ਨੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ। ਆਪਾਂ ਚੌਥੀ ਪੰਜਵੀਂ ਵਾਰ ਇਹ ਸੂਟ ਨੇਗੇ ਜਿਹੜੇ ਲੈ ਕੇ ਆ ਚੁੱਕੇ ਹੈਗੇ। ਵਰਕ ਦੇਖੋ, ਕਿੰਨਾ ਸੋਹਣਾ ਵਰਕ ਹੈਗਾ, ਬਹੁਤ ਸੋਹਣਾ ਵਰਕ ਹੈ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਨਾਲ ਹੀ ਸਾਰੇ ਸੂਟਾਂ ਦੀ ਜਿਹੜੀ ਬਾਜੂ ਦੇ ਉੱਤੇ ਵਰਕ ਆਊਗਾ, ਸਾਰੇ ਸੂਟਾਂ ਦੀ ਸਲੀਵਸ ਦੇ ਉੱਤੇ ਵਰਕ ਆਊਗਾ ਜੀ ਇਦਾਂ। ਬੜਾ ਪਿਆਰਾ ਜਿਹਾ ਸਕਾਈ ਕਲਰ ਹੈਗਾ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਪਾਏ ਹੋਏ ਨੇ। ਇਹ ਜਿਹੜਾ ਖਾਦੀ ਦੇ ਉੱਤੇ ਰੈਡੀ ਹੋਇਆ ਹੈਗਾ। ਸਟੱਫ ਮੈਂ ਨਾਲ ਨਾਲ ਦੱਸੀ ਜਾਵਾਂਗੀ। ਇਸ ਡਿਜ਼ਾਈਨ ਦੇ ਵਿੱਚ ਕਲਰ ਦਿਖਾ ਦਿੰਨੀ ਆ ਮੈਂ ਤੁਹਾਨੂੰ। ਡਿਜ਼ਾਈਨ ਇਹੀ ਰਹੂਗਾ, ਇਹਦੇ ਕਲਰ ਆ ਜਾਣਗੇ ਜੀ। ਇੱਕ ਆ ਗਿਆ ਜੀ ਇਹਦੇ ਵਿੱਚ, ਇਹ ਬਾਰਕੋਡ ਦੇ ਵਿੱਚ ਆ ਗਿਆ ਜੀ ਸਟੱਫ ਬਾਰਕੋਡ ਦਾ, ਹਲਕਾ ਜਿਹਾ ਗ੍ਰੀਨਿਸ਼ ਸ਼ੇਡ ਜਿਹਾ ਦੇ ਰਿਹਾ ਹੈਗਾ, ਫਰੋਜ਼ੀ ਗ੍ਰੀਨਿਸ਼ ਜਿਹਾ ਸ਼ੇਡ ਦੇ ਰਿਹਾ ਹੈਗਾ ਇਹ। ਬਹੁਤ ਸੋਹਣਾ, ਸਾਰਿਆਂ ਦੀ ਬਾਜੂ ਦੇ ਉੱਤੇ ਵਰਕ ਆਊਗਾ ਜੀ। ਤੇ ਵਰਕ ਦਿਖਾ ਦਿਓ ਬੇਟਾ। ਵਰਕ ਦੇਖੋ, ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਇੰਨਾ ਕੁ ਸੋਹਣਾ ਵਰਕ ਹੈ, ਪਫ ਵਰਕ ਹੋਇਆ ਹੋਇਆ ਇਹਨਾਂ ਦੇ ਉੱਤੇ ਤੇ ਬੜਾ ਪਿਆਰਾ ਜਿਹਾ ਇਹ ਪੀਚ ਸ਼ੇਡ ਹੈਗਾ। ਇਹ ਵੀ ਬਾਰਕੋਡ ਦੇ ਉੱਤੇ ਹੋਇਆ। ਬਿਲਕੁਲ ਪਿਓਰ ਕਾਟਨ ਦੇ ਸੂਟ ਰਹਿਣਗੇ ਜੀ, ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂਗੀ। ਤੁਸੀਂ ਆਪਣੇ ਲਈ, ਆਪ ਕਿਸੇ ਨੂੰ ਗਿਫਟ ਦੇਣਾ, ਆਪਣੇ ਲਈ ਲੈਣਾ ਤਾਂ ਤੁਸੀਂ ਬਹੁਤ ਸੋਹਣੇ ਸੂਟ ਨੇ ਜਿਹੜੇ ਘੱਟ ਰੇਟਾਂ ਦੇ ਉੱਤੇ ਸਾਡੇ ਕੋਲੋਂ ਲੈ ਸਕਦੇ ਹੋਗੇ। ਤੇ ਲਓ ਜੀ, ਇਹ ਸੂਟ ਕਾਫੀ ਦਿਨਾਂ ਤੋਂ ਦੁਬਾਰਾ ਡਿਮਾਂਡ ਤੇ ਸੀਗੇ, ਬਟ ਰੈਡੀ ਹੋਣੇ ਗਏ ਹੋਏ ਸੀ। ਇਕੱਠੇ ਰੈਡੀ ਕਰਵਾਉਂਦੇ ਆ ਜੀ, ਫਿਰ ਉਹ ਇਕੱਠੇ ਰੈਡੀ ਹੋ ਕੇ ਆਉਂਦੇ ਆ ਤਾਂ ਟਾਈਮ ਲੱਗ ਜਾਂਦਾ ਹੈਗਾ। ਲਓ ਜੀ, ਇਹਦੇ ਵਿੱਚ ਆਪਾਂ ਕਾਫੀ ਇਕੱਠੇ ਰੈਡੀ ਕਰਵਾਤੇ ਸੀਗੇ। ਲਓ ਜੀ, ਮਾਊਸ ਸ਼ੇਡ ਦੇ ਵਿੱਚ ਆ ਗਿਆ, ਗ੍ਰੇ ਮਾਊਸ, ਬਹੁਤ ਸੋਹਣਾ ਸ਼ੇਡ ਹੈ ਜੀ ਇਹ ਵੀ। ਇਹ ਵੀ ਸ਼ੇਡ ਬੜਾ ਪਿਆਰਾ ਹੈ ਜੀ। ਲਓ ਜੀ, ਬਹੁਤ ਸੋਹਣਾ, ਸਾਰੇ ਦੇ ਉੱਤੇ ਆਊਗਾ ਇਹਦਾ, ਸਾਰੇ ਘੇਰੇ ਦੇ ਉੱਤੇ ਆਊਗਾ, ਬਾਜੂ ਦੇ ਉੱਤੇ ਆਊਗਾ। ਬਾਜੂ ਦੇ ਉੱਤੇ ਆ ਗਿਆ ਜੀ ਇਹ ਫਲਾਵਰ। ਦੇਖੋ ਜੀ, ਮਾਊਸ ਸ਼ੇਡ ਆ ਗਿਆ ਤੇ ਇੱਕ ਹਲਕਾ ਜਿਹਾ ਜਿਹੜਾ ਇਹ ਚੇਂਜ ਹੈਗਾ ਇਹਦੇ ਨਾਲ ਕਲਰ, ਹਲਕਾ ਜਿਹਾ ਲਾਈਲਕ ਪਰਪਲ ਜਿਹਾ ਸ਼ੇਡ, ਇੰਗਲਿਸ਼ ਜਿਹਾ ਸ਼ੇਡ ਹੈਗਾ ਇਹ, ਬਹੁਤ ਪਿਆਰਾ ਜਿਹਾ। ਲਓ ਜੀ, ਇਹਦੇ ਵਿੱਚ ਵੀ ਇਹੀ ਸੇਮ ਡਿਜ਼ਾਈਨ ਸੇਮ। ਇਹ ਖਾਦੀ ਦੇ ਉੱਤੇ ਆ ਗਿਆ ਜੀ, ਖਾਦੀ ਕਾਟਨ ਦੇ ਉੱਤੇ ਆ ਗਿਆ, ਸੌਰੀ। ਤੇ ਇਹਦੇ ਵਿੱਚ ਇੱਕ ਹੋਰ ਖਾਦੀ ਕਾਟਨ ਦੇ ਉੱਤੇ ਆ ਗਿਆ ਜੀ। ਇਹ ਆ ਗਿਆ ਜੀ ਪਿਸਤਾ ਸ਼ੇਡ। ਸਾਰਿਆਂ ਦੇ ਇੱਕੋ ਜਿਹੇ ਆਪਾਂ ਨੇ ਰੈਡੀ ਤੇ ਕਰਵਾਏ ਨੇਗੇ, ਤਾਂ ਕਰਕੇ ਆਪਾਂ ਨੂੰ ਇਹ ਘੱਟ ਰੇਟ ਦੇ ਵਿੱਚ ਪੈ ਜਾਂਦੇ ਨੇਗੇ। ਵੈਸੇ ਜੇ ਤੁਸੀਂ ਸਪੈਸ਼ਲ ਕਹਿੰਦੇ ਹੋਗੇ ਤਾਂ ਫਿਰ ਤਾਂ ਦੇਖੋ ਜੀ, ਜਿੰਨੇ ਦਾ ਆਪਾਂ ਸੂਟ ਦੇਵਾਂਗੇ ਉਨੇ ਦਾ ਤਾਂ ਤੁਹਾਨੂੰ ਵਰਕ ਵੀ ਨਹੀਂ ਪੈਣਾ ਹੈਗਾ। ਇੰਨਾ ਕੁ ਜ਼ਿਆਦਾ ਆਪਾਂ ਜਿਹੜੇ ਇਹਨਾਂ ਦਾ ਪ੍ਰਾਈਸ ਹੈਗਾ। ਪਹਿਲਾਂ ਵੀ ਭੈਣਾਂ ਕੋਲੇ ਗਏ ਨੇ ਜੀ, ਪਹਿਲੀ ਵਾਰ ਤਾਂ ਇਹ ਸੂਟ ਆਏ ਨਹੀਂ ਹੈਗੇ। ਇਹ ਸੂਟ ਆਪਾਂ ਚਾਰ ਪੰਜ ਵਾਰ ਰਿਪੀਟ ਕਰ ਚੁੱਕੇ ਆਂਗੇ। ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ ਕੱਪੜਾ ਹੈਗਾ ਖਾਦੀ ਦੇ ਵਿੱਚ। ਲਓ ਜੀ, ਬਹੁਤ ਸੋਹਣਾ, ਇਹ ਵੀ ਪਰਪਲ ਜਿਹਾ ਸ਼ੇਡ ਆ ਗਿਆ ਜੀ, ਬਹੁਤ ਸੋਹਣਾ ਆ ਰਿਹਾ ਜੀ, ਬਹੁਤ ਪਿਆਰਾ ਜੀ। ਇਹਨਾਂ ਨਾਲ ਤੁਸੀਂ ਟਾਈ ਡਾਈ ਦੁਪੱਟੇ ਕਰਵਾ ਕੇ ਬਹੁਤ ਵਧੀਆ ਸੂਟ ਕਰਵਾ ਸਕਦੇ ਹੋ। ਹੁਣ ਆਪਾਂ ਜਿਹੜਾ ਸੈਕਿੰਡ ਡਿਜ਼ਾਈਨ ਖੋਲ ਰਹੇ ਹਾਂ ਜੀ, ਇਹ ਹੋਰ ਹੈਗਾ, ਇਹ ਡਿਜ਼ਾਈਨ ਹੋਰ ਹੈਗਾ। ਇਹਦਾ ਡਿਜ਼ਾਈਨ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ, ਬਹੁਤ ਸੋਹਣਾ ਡਿਜ਼ਾਈਨ ਹੈਗਾ।
ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹਦਾ ਵੀ। ਡਿਜ਼ਾਈਨ ਆਪਾਂ ਨੇ ਬਹੁਤ ਸੋਹਣੇ ਰੈਡੀ ਕਰਵਾਏ ਨੇ। ਦੇਖੋ, ਤੁਸੀਂ ਇਹਨੂੰ ਕਲੋਜ਼ ਤੋਂ ਦੇਖ ਸਕਦੇ ਹੋਗੇ। ਦੇਖੋ ਜੀ, ਕਿੰਨਾ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਤੇ, ਕਾਰਨਰ ਦੇ ਉੱਤੇ ਫਲਾਰ ਤੇ ਉੱਤੇ ਐਦਾਂ ਜਿਹੜਾ ਇਹਦੇ ਸੈਂਟਰ ਪੈਨਲ ਜਾ ਰਹੇ ਨੇਗੇ। ਖਾਦੀ ਦੇ ਉੱਤੇ ਹੈਗਾ, ਖਾਦੀ ਕਾਟਨ ਦੇ ਉੱਤੇ। ਖਾਦੀ ਦੇ ਉੱਤੇ ਭੈਣਾਂ ਬਹੁਤ ਡਿਮਾਂਡ ਕਰਦੇ ਨੇ। ਇਹ ਵੇਲ ਹੈ ਜਿਹੜੀ ਇਹਦੀ ਬਾਜੂ ਦੇ ਉੱਤੇ ਆ ਗਈ। ਤੇ ਇਹਦਾ ਜਿਹੜਾ ਸੈਕਿੰਡ ਸ਼ੇਡ ਆ ਗਿਆ, ਇਹ ਵਾਲਕੋਟ ਦੇ ਉੱਤੇ ਆ ਗਿਆ। ਇਹ ਮਾਊਸ ਗ੍ਰੇ ਸ਼ੇਡ ਹੈ ਜੀ, ਇਹ ਗ੍ਰੇ ਸ਼ੇਡ ਆ ਗਿਆ ਜੀ। ਇਹਦਾ ਗ੍ਰੇ ਸ਼ੇਡ ਹੈ, ਇਹ ਬੜਾ ਪਿਆਰਾ ਹੈਗਾ, ਬਹੁਤ ਸੋਹਣਾ ਇਹਦੇ ਉੱਤੇ ਵਰਕ ਹੋਇਆ ਹੋਇਆ ਹੈਗਾ ਗ੍ਰੇ ਸ਼ੇਡ ਦੇ ਉੱਤੇ। ਸਟੱਫ ਸਾਰਾ ਬਹੁਤ ਸੋਹਣਾ ਹੈਗਾ, ਵਰਕ ਸਾਰਾ ਬੜਾ ਪਿਆਰਾ ਜਿਹਾ। ਤੇ ਲਓ ਜੀ, ਬੜਾ ਸੋਹਣਾ ਸੂਟ ਹੈਗਾ, ਬਹੁਤ ਪਿਆਰਾ ਸੂਟ ਹੈ ਜੀ। ਤੇ ਇਹਦੇ ਵਿੱਚ ਇੱਕ ਵਾਈਟ ਸ਼ੇਡ ਦੇ ਵਿੱਚ ਆ ਗਿਆ ਜੀ, ਕਰੀਮ ਸ਼ੇਡ ਹੈ, ਵਾਈਟ ਵੀ ਨਹੀਂ ਕਹਿ ਸਕਦੇ, ਕਰੀਮ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ ਹੈ। ਇਹ ਆਪਣਾ ਲੀਲੀ ਚੈੱਕ ਦੇ ਵਿੱਚ ਬਣਿਆ ਹੋਇਆ ਜੀ, ਲੀਲੀ ਚੈੱਕ ਦੇ ਵਿੱਚ ਬਣਿਆ ਹੋਇਆ ਹੈਗਾ ਇਹ। ਲੀਲੀ ਚੈੱਕ ਕਾਟਨ ਦਾ ਇਹ ਸਟੱਫ ਹੈ ਜੀ, ਲੀਲੀ ਚੈੱਕ ਦਾ ਚੈੱਕ ਬਣਿਆ ਹੋਇਆ, ਚੈੱਕ ਦੇ ਵਿੱਚ ਇਹ ਜਿਹੜਾ ਵਰਕ ਹੋਇਆ ਹੋਇਆ ਵਾਈਟ ਦੇ ਵਿੱਚ, ਦੇਖੋ ਜੀ। ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡਿਜ਼ਾਈਨ ਆਇਆ, ਜਿਹੜਾ ਆਪਣਾ ਕਾਫੀ ਵਾਰ ਰਿਪੀਟ ਹੋ ਚੁੱਕਿਆ ਹੈਗਾ ਇਹ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈਗਾ ਇਹ। ਇਹ ਬੜਾ ਪਿਆਰਾ ਖਾਦੀ ਦੇ ਵਿੱਚ। ਲਓ ਜੀ, ਇਹ ਬਹੁਤ ਸੋਹਣਾ ਸਕਿਨ ਸ਼ੇਡ ਹੈਗਾ, ਐਦਾਂ ਇਹਦਾ ਵਰਕ ਆਊਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦਾ ਵੀ। ਤੇ ਇਹਦੀ ਜਿਹੜੀ ਸਲੀਵਸ ਆ, ਸਲੀਵਸ ਦੇ ਉੱਤੇ ਮੈਂ ਦਿਖਾ ਦਿੰਦੀ ਹੈਗੀ, ਸਲੀਵਸ ਦੇ ਉੱਤੇ ਬਣਿਆ ਹੋਇਆ ਹੈਗਾ, ਇਹਦੀ ਸਲੀਵਸ ਦੇ ਉੱਤੇ ਆਊਗਾ। ਨੀਟ ਐਂਡ ਕਲੀਨ ਵਰਕ ਹੈ ਜੀ ਸਾਰਾ, ਬਹੁਤ ਸੋਹਣਾ। ਤੇ ਇਹਦਾ ਜਿਹੜਾ ਸੈਕਿੰਡ ਕਲਰ ਹੈਗਾ ਜੀ, ਸੈਕਿੰਡ ਕਲਰ ਆ ਗਿਆ ਜੀ ਇਹਦਾ ਬਲੈਕ, ਸੈਕਿੰਡ ਕਲਰ ਇਹਦਾ ਬਲੈਕ ਆ ਗਿਆ ਸੇਮ ਚ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ 9253115036 ਦੇ ਉੱਤੇ, 9253315036 ਦੇ ਉੱਤੇ। ਤੇ ਇਹਦੇ ਵਿੱਚ ਇੱਕ ਫਸਟ ਹੀ ਹੈਗਾ ਆਪਣੇ ਕੋਲ। ਤੇ ਉਸ ਤੋਂ ਬਾਅਦ ਇੱਕ ਇਹ ਆ ਗਿਆ ਜੀ ਬਰਬਰੀ ਕਾਟਨ ਦੇ ਵਿੱਚ, ਇਹਦੇ ਉੱਤੇ ਐਦਾਂ ਡਿਜ਼ਾਈਨ ਹੈਗਾ, ਬਾਜੂ ਦੇ ਉੱਤੇ ਤੇ ਵੇਲ ਬਣੀ ਹੋਈ ਹੈ। ਇਹਨਾਂ ਸਾਰਿਆਂ ਦਾ ਪ੍ਰਾਈਸ ਰਹੂਗਾ ਜੀ 1000, ਬਟ ਇਹਦੇ ਵਿੱਚ ਮੈਂ ਕਿਹਾ ਸੀਗਾ ਵੀ ਕੁਝ ਥੋੜ੍ਹਾ ਜਿਹਾ ਡਿਸਕਾਊਂਟ ਦੇਵਾਂਗੇ। ਡਿਸਕਾਊਂਟ ਇਹ ਹੈ ਕਿ ਇੰਡੀਆ ਦੀ ਸ਼ਿਪਿੰਗ ਫ੍ਰੀ ਹੈ, ਤੁਸੀਂ ਜਿੱਥੇ ਮਰਜ਼ੀ ਮੰਗਵਾ ਸਕਦੇ ਹੋ। ਇੰਡੀਆ ਦੀ ਸ਼ਿਪਿੰਗ ਇਹਨਾਂ ਦੇ ਵਿੱਚ ਫ੍ਰੀ ਦੇ ਰਹੇ ਹਾਂਗੇ ਆਪਾਂ। ਤੇ 1000 ਇਹਨਾਂ ਦਾ ਪ੍ਰਾਈਸ ਹੈ। ਪਹਿਲਾਂ ਸ਼ਿਪਿੰਗ ਐਕਸਟਰਾ ਲਈ ਸੀਗੀ, ਬਟ ਹੁਣ ਇੰਡੀਆ ਦੀ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਹੈ। ਤੇ ਮੈਂ ਦੁਬਾਰਾ ਫਿਰ ਨੰਬਰ ਰਿਪੀਟ ਕਰ ਦਿਆਂ, 9253115036, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ ਜੀ। ਐਦਾਂ ਦੇ ਸੂਟ, ਐਦਾਂ ਦੇ ਜੈਨੂਅਨ ਪ੍ਰਾਈਸ ਤੁਹਾਨੂੰ ਕਿਸੇ ਵੀ ਬੁਟੀਕ ਤੋਂ, ਕਿਸੇ ਵੀ ਸ਼ਾਪ ਤੋਂ ਨਹੀਂ ਮਿਲਣਗੇ। ਬੁਟੀਕ ਪੀਸ ਪਾਉਣ ਦਾ ਸਾਰੇ ਭੈਣਾਂ ਦਾ ਸ਼ੌਂਕ ਹੁੰਦਾ ਜੀ, ਬਟ ਆਪਾਂ ਨੂੰ ਥੋੜ੍ਹੇ ਜਿਹੇ ਕਿ ਦੁਕਾਨਾਂ ਵਾਲੇ ਸੂਟ ਸਸਤੇ ਪੈਂਦੇ ਨੇ, ਕਹਿੰਦੇ ਨੇ ਜੀ ਬੁਟੀਕਾਂ ਵਾਲੇ ਪੀਸ ਥੋੜ੍ਹੇ ਕੋਸਟਲੀ ਹੁੰਦੇ ਨੇ, ਬਟ ਆਪਾਂ ਤੁਹਾਨੂੰ ਦੁਕਾਨਾਂ ਵਾਲੇ ਰੇਟਾਂ ਦੇ ਉੱਤੇ ਹੀ ਬੁਟੀਕ ਪੀਸ ਦੇ ਰਹੇ ਹਾਂਗੇ। ਤੁਸੀਂ ਫਟਾਫਟ ਆਰਡਰ ਬੁੱਕ ਕਰਕੇ ਆਪਣਾ ਜਿਹੜਾ ਆਰਡਰ ਹੈ ਉਹ ਪਲੇਸ ਕਰ ਸਕਦੇ ਹੋ। Thank you ਜੀ।